ਦੇਖਿਆ ਜਾਵੇ ਤਾਂ ਜਸਵੰਤ ਸਿੰਘ ਖਾਲੜਾ ਉਹ ਇਨਸਾਨ ਸਨ ਜਿਨ੍ਹਾਂ ਨੇ 25,000 ਨੌਜਵਾਨ ਜੋ ਉਹਨਾਂ ਸਮਿਆਂ ਵਿੱਚ ਪੰਜਾਬ ਵਿੱਚ ਮਾਰੇ ਗਏ, ਗਲਤ ਮੁਕਾਬਲੇ ਬਣਾ ਕੇ, ਪੁਲਿਸ ਤਸ਼ੱਦਦ ਵਿੱਚ ਜੋ ਮਾਰੇ ਗਏ, ਐਨਕਾਊਂਟਰਾਂ ਵਿੱਚ ਮਾਰੇ ਗਏ ਬੇਕਸੂਰ ਨੌਜਵਾਨ, ਉਹਨਾਂ ਦਾ ਪਤਾ ਲਾਇਆ ਸੀਗਾ ਜਸਵੰਤ ਸਿੰਘ ਖਾਲੜਾ ਨੇ। ਕਿਵੇਂ ਸਾਜ਼ਿਸ਼ਾਂ ਤਹਿਤ ਆਪਣੇ ਨੌਜਵਾਨਾਂ ਨੂੰ ਉਦੋਂ ਮਰਾਇਆ ਗਿਆ ਸੀਗਾ ਉਸ ਕਾਲੇ ਦੌਰ ਦੇ ਵਿੱਚ, ਉਹ 10 ਸਾਲ ਦਾ ਖਤਰਨਾਕ ਦੌਰ ਜਦੋਂ ਆਪਣਾ ਤਕਰੀਬਨ 1.5 ਲੱਖ ਮੁੰਡਾ ਪੰਜਾਬ ਦਾ ਮਾਰਿਆ ਗਿਆ ਸੀ। ਉਹਦੇ ਵਿੱਚੋਂ ਕਹਿੰਦੇ ਆ ਕਿ 25,000 ਤੋਂ ਵੱਧ ਨੌਜਵਾਨਾਂ ਦਾ ਪਤਾ ਜਸਵੰਤ ਸਿੰਘ ਖਾਲੜਾ ਨੇ ਲਗਾ ਲਿਆ ਸੀ। ਉਸੇ ਜਸਵੰਤ ਸਿੰਘ ਖਾਲੜਾ ਜੀ ਦੇ ਉੱਪਰ Diljit Dosanjh ਦੀ ਫਿਲਮ ਬਣ ਕੇ ਤਿਆਰ ਹੈ। ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ ਪਿਛਲੇ ਸਾਲ ਇਸ ਫਿਲਮ ਦੀ ਸਕਰੀਨਿੰਗ ਹੋਣੀ ਸੀਗੀ ਕਿਸੇ ਫੈਸਟੀਵਲ ਦੇ ਵਿੱਚ। ਉੱਥੋਂ ਦੀਆਂ ਕੁਝ ਜਥੇਬੰਦੀਆਂ ਨੇ, ਨਾਮ ਵੀ ਚਲੋ ਲੈ ਦੇਣਾ ਕੁਝ, ਜਿਨ੍ਹਾਂ ਨੂੰ ਖਾਲਿਸਤਾਨੀ ਜਥੇਬੰਦੀਆਂ ਵੀ ਆਖਿਆ ਜਾਂਦਾ, ਉਹਨਾਂ ਨੇ ਫਿਲਮ ਦੀ ਸਕਰੀਨਿੰਗ ਹੀ ਨਹੀਂ ਹੋਣ ਦਿੱਤੀ। ਹੁਣ ਤੁਸੀਂ ਆਪ ਸੋਚੋ ਕਿ ਉਹਨਾਂ ਨੂੰ ਕੀ ਪ੍ਰੋਬਲਮ ਹੈ ਇਸ ਫਿਲਮ ਨਾਲ। ਜਦੋਂ ਦੀ ਚਮਕੀਲਾ ਫਿਲਮ ਰਿਲੀਜ਼ ਹੋਈ ਹੈ ਨਾ, ਚਾਰੇ ਪਾਸੇ Diljit Dosanjh ਦੀ ਬੱਲੇ ਬੱਲੇ ਆ। ਹਾਲਾਂਕਿ ਦਿਲਜੀਤ ਪਹਿਲਾਂ ਤੋਂ ਹੀ ਟੌਪ ਤੇ ਆ। ਇਹ ਤੋਂ ਪਹਿਲਾਂ ਅੰਬਾਨੀਆਂ ਦਾ ਵਿਆਹ, ਉਹ ਤੋਂ ਪਹਿਲਾਂ ਕੋਚੇਲਾ ਜਾਂ ਫਿਰ ਹੋਰ ਵੀ ਬਹੁਤ ਕੁਝ ਉਹਨੇ ਇਸ ਤਰ੍ਹਾਂ ਦਾ ਅਚੀਵ ਕੀਤਾ। ਬਟ ਜਦੋਂ ਦੀ ਚਮਕੀਲਾ ਫਿਲਮ ਰਿਲੀਜ਼ ਹੋਈ ਹੈ ਨਾ, ਗ੍ਰਾਫ ਇੱਕਦਮ ਉੱਪਰ ਨੂੰ ਗਿਆ। ਤੇ ਨਾ ਸਿਰਫ ਦਿਲਜੀਤ ਦਾ, ਬਲਕਿ ਦਿਲਜੀਤ ਕਾਰਨ ਚਮਕੀਲਾ ਅੱਜ ਦੇਸ਼ ਦੇ ਕੋਨੇ-ਕੋਨੇ ਵਿੱਚ ਬੋਲ ਰਿਹਾ। ਅੱਜ ਸਾਊਥ ਦੀਆਂ ਸਟੇਟਾਂ ਵਾਲੇ ਵੀ ਪੁੱਛ ਰਹੇ ਆ ਕਿ ਯਾਰ ਆਹ ਚਮਕੀਲਾ ਕੌਣ ਸੀ। ਪਰ ਜੇ ਮੈਂ ਕਹਾਂ ਕਿ ਦਿਲਜੀਤ ਦੀ ਨਾ ਇੱਕ ਫਿਲਮ ਆ ਜਿਹੜੀ ਹਜੇ ਤੱਕ ਰਿਲੀਜ਼ ਨਹੀਂ ਹੋਈ, ਤੇ ਜਿਸ ਦਿਨ ਉਹ ਰਿਲੀਜ਼ ਹੋ ਗਈ ਨਾ, Diljit Dosanjh ਕਿੱਥੇ ਪਹੁੰਚ ਜਾਣਾ ਆਪਾਂ ਸੋਚ ਵੀ ਨਹੀਂ ਸਕਦੇ। ਪਰ ਸਮੱਸਿਆ ਇਹ ਹੈ ਕਿ ਉਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਉਹ ਫਿਲਮ ਬਣ ਕੇ ਤਿਆਰ ਆ, 1 ਸਾਲ ਦੇ ਕਰੀਬ ਉਸ ਫਿਲਮ ਨੂੰ ਬਣ ਕੇ ਹੋ ਚੁੱਕਿਆ, ਬਟ ਉਹ ਫਿਲਮ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ। ਤੇ ਉਸ ਫਿਲਮ ਦਾ ਨਾਮ ਹੈਗਾ ਜੀ ਜਸਵੰਤ ਸਿੰਘ ਖਾਲੜਾ। ਹੁਣ ਜਸਵੰਤ ਸਿੰਘ ਖਾਲੜਾ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਤਾਂ ਨਹੀਂ ਨੇ, ਬਹੁਤ ਸਾਰੇ ਲੋਕ ਜਾਣਦੇ ਨੇ ਉਹਨਾਂ ਬਾਰੇ ਕਿ ਉਹ ਕੌਣ ਸਨ। ਤੇ ਹੁਣ ਤੁਸੀਂ ਇਹ ਸਮਝ ਵੀ ਗਏ ਹੋਵੋਗੇ ਕਿ ਕਿਉਂ ਉਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਸਰਕਾਰ ਨਾਲੋਂ ਜ਼ਿਆਦਾ ਕੁਝ ਜਥੇਬੰਦੀਆਂ ਨੇ ਜਿਹੜੀਆਂ ਉਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇ ਰਹੀਆਂ, ਇਹ ਥੋੜ੍ਹਾ ਜਿਹਾ ਗੱਲ ਖਟਕਦੀ ਹੈ, ਕਿਉਂਕਿ ਦੇਖਿਆ ਜਾਵੇ ਤਾਂ ਜਸਵੰਤ ਸਿੰਘ ਖਾਲੜਾ ਉਹ ਇਨਸਾਨ ਸਨ ਜਿਨ੍ਹਾਂ ਨੇ 25,000 ਨੌਜਵਾਨ ਜੋ ਉਹਨਾਂ ਸਮਿਆਂ ਵਿੱਚ ਪੰਜਾਬ ਵਿੱਚ ਮਾਰੇ ਗਏ, ਗਲਤ ਮੁਕਾਬਲੇ ਬਣਾ ਕੇ, ਪੁਲਿਸ ਤਸ਼ੱਦਦ ਵਿੱਚ ਜੋ ਮਾਰੇ ਗਏ, ਐਨਕਾਊਂਟਰਾਂ ਵਿੱਚ ਮਾਰੇ ਗਏ ਬੇਕਸੂਰ ਨੌਜਵਾਨ, ਉਹਨਾਂ ਦਾ ਪਤਾ ਲਾਇਆ ਸੀਗਾ ਜਸਵੰਤ ਸਿੰਘ ਖਾਲੜਾ ਨੇ। 25,000 ਦੇ ਕਰੀਬ ਉਹਨਾਂ ਨੇ ਅਣਪਛਾਤੀਆਂ ਲਾਸ਼ਾਂ ਨੂੰ ਪਛਾਣ ਦਿੱਤੀ ਸੀ ਤੇ ਇਹ ਸਾਬਿਤ ਕੀਤਾ ਸੀਗਾ ਇੰਟਰਨੈਸ਼ਨਲ ਲੈਵਲ ਤੇ ਕਿ ਦੇਖੋ ਪੰਜਾਬ ਵਿੱਚ ਕੀ ਹੋ ਰਿਹਾ।
ਬਟ ਇਹਦੇ ਨਾਲ ਤਕਲੀਫ ਤਾਂ ਹੋਣੀ ਚਾਹੀਦੀ ਹੈ ਸਰਕਾਰਾਂ ਵਾਲੇ ਪਾਸਿਆਂ ਨੂੰ, ਪਰ ਸਵਾਲ ਇਹ ਹੈ ਕਿ ਦੂਜੇ ਪਾਸੇ ਨੂੰ ਕੀ ਤਕਲੀਫ ਆ। ਤਾਂ ਕੁਝ ਮੇਰੀ ਜੋ ਗੱਲਬਾਤ ਹੋਈ ਆ ਕੁਝ ਲੋਕਾਂ ਨਾਲ, ਤਾਂ ਇਹ ਵੀ ਸਾਹਮਣੇ ਆਇਆ ਕਿ ਉਹ ਫਿਲਮ ਬਹੁਤ ਸਾਰੀਆਂ ਐਸੀਆਂ ਪਰਤਾਂ ਖੋਲ੍ਹਦੀ ਆ ਜਿਹਦੇ ਵਿੱਚ ਦੋਨਾਂ ਤਰ੍ਹਾਂ ਦੇ ਜਿਹਨੂੰ ਪਰਦੇ ਖੁੱਲ੍ਹਦੇ ਆ, ਦੋਨੇ ਪਾਸਿਆਂ ਨੂੰ ਪ੍ਰੋਬਲਮ ਆ, ਕਿਉਂਕਿ ਇੱਕ ਪਾਸਿਓਂ ਤਾਂ ਨਹੀਂ ਸੀ ਹੋਇਆ, ਦੋਨੇ ਪਾਸਿਓਂ ਹੋਇਆ ਸੀ। ਕਿਵੇਂ ਸਾਜ਼ਿਸ਼ਾਂ ਤਹਿਤ ਆਪਣੇ ਨੌਜਵਾਨਾਂ ਨੂੰ ਉਦੋਂ ਮਰਾਇਆ ਗਿਆ ਸੀਗਾ ਉਸ ਕਾਲੇ ਦੌਰ ਦੇ ਵਿੱਚ, ਉਹ 10 ਸਾਲ ਦਾ ਖਤਰਨਾਕ ਦੌਰ ਜਦੋਂ ਆਪਣਾ ਤਕਰੀਬਨ 1.5 ਲੱਖ ਮੁੰਡਾ ਪੰਜਾਬ ਦਾ ਮਾਰਿਆ ਗਿਆ ਸੀ। ਉਹਦੇ ਵਿੱਚੋਂ ਕਹਿੰਦੇ ਆ ਕਿ 25,000 ਤੋਂ ਵੱਧ ਨੌਜਵਾਨਾਂ ਦਾ ਪਤਾ ਜਸਵੰਤ ਸਿੰਘ ਖਾਲੜਾ ਨੇ ਲਗਾ ਲਿਆ ਸੀ। ਉਸੇ ਜਸਵੰਤ ਸਿੰਘ ਖਾਲੜਾ ਜੀ ਦੇ ਉੱਪਰ Diljit Dosanjh ਦੀ ਫਿਲਮ ਬਣ ਕੇ ਤਿਆਰ ਹੈ ਤੇ ਜਿੱਥੋਂ ਤੱਕ ਮੈਨੂੰ ਪਤਾ ਚੱਲਿਆ ਕਿ ਬਹੁਤ ਹੀ ਬਿਹਤਰੀਨ ਫਿਲਮ ਹੈ। Diljit Dosanjh ਨੇ ਬੜਾ ਹੀ ਵਧੀਆ ਕੰਮ ਕੀਤਾ ਉਹਦੇ ਵਿੱਚ ਤੇ ਉਹ ਫਿਲਮ ਬਹੁਤ ਕੁਝ ਦੱਸੇਗੀ। ਪਹਿਲਾਂ ਵੀ ਇੱਕ ਦਿਲਜੀਤ ਦੀ ਫਿਲਮ ਆਈ ਹੈ ਨਾ ਪੰਜਾਬ 1984, ਉਹਦੇ ਵਿੱਚ ਵੀ ਬਹੁਤ ਕੁਝ ਦਿਖਾਇਆ ਗਿਆ ਸੀਗਾ, ਪਰ ਇਹ ਫਿਲਮ ਉਹਨਾਂ ਸਾਰੀਆਂ ਫਿਲਮਾਂ ਤੋਂ ਕਿਤੇ ਉਤਲੇ ਲੈਵਲ ਦੀ ਆ ਤੇ ਜਦੋਂ ਇਹ ਫਿਲਮ ਆਊਗੀ ਉਦੋਂ ਘਸਮਾਨ ਤਾਂ ਪਊਗਾ। ਹੁਣ ਪਤਾ ਨਹੀਂ ਕਿਹਨੂੰ ਪ੍ਰੋਬਲਮ ਹੈ ਫਿਲਮ ਨਾਲ, ਸਰਕਾਰਾਂ ਨੂੰ ਤਾਂ ਚਲੋ ਹੋਵੇ, ਸਰਕਾਰ ਵਾਲੇ ਪਾਸਿਆਂ ਨੂੰ ਤਾਂ ਹਮੇਸ਼ਾ ਤੋਂ ਰਹੀ ਆ ਇਹੋ ਜਿਹੀਆਂ ਫਿਲਮਾਂ ਨਾਲ, ਪਰ ਇਸ ਵਾਰ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਨਹੀਂ, ਦੂਜੀ ਧਿਰ ਵਾਲਿਆਂ ਨੂੰ ਵੱਧ ਪ੍ਰੋਬਲਮ ਹੈ, ਕਿਉਂਕਿ ਕੈਨੇਡਾ ਦੇ ਵਿੱਚ ਟੋਰਾਂਟੋ ਦੇ ਵਿੱਚ ਪਿਛਲੇ ਸਾਲ ਇਸ ਫਿਲਮ ਦੀ ਸਕਰੀਨਿੰਗ ਹੋਣੀ ਸੀਗੀ ਕਿਸੇ ਫੈਸਟੀਵਲ ਦੇ ਵਿੱਚ, ਉੱਥੋਂ ਦੀਆਂ ਕੁਝ ਜਥੇਬੰਦੀਆਂ ਨੇ, ਨਾਮ ਵੀ ਚਲੋ ਲੈ ਦੇਣਾ ਕੁਝ, ਜਿਨ੍ਹਾਂ ਨੂੰ ਖਾਲਿਸਤਾਨੀ ਜਥੇਬੰਦੀਆਂ ਵੀ ਆਖਿਆ ਜਾਂਦਾ, ਉਹਨਾਂ ਨੇ ਫਿਲਮ ਦੀ ਸਕਰੀਨਿੰਗ ਹੀ ਨਹੀਂ ਹੋਣ ਦਿੱਤੀ। ਹੁਣ ਤੁਸੀਂ ਆਪ ਸੋਚੋ ਕਿ ਉਹਨਾਂ ਨੂੰ ਕੀ ਪ੍ਰੋਬਲਮ ਹੈ ਇਸ ਫਿਲਮ ਨਾਲ। ਦਾਲ ਵਿੱਚ ਕੁਛ ਤਾਂ ਕਾਲਾ ਹੈ ਨਾ, ਕੋਈ ਨਾ ਕੋਈ ਪ੍ਰੋਬਲਮ ਤਾਂ ਐਸੀ ਹੈ, ਕੋਈ ਨਾ ਕੋਈ ਗੱਲ ਹੈ ਐਸੀ ਜੋ ਉਹ ਬਾਹਰ ਨਹੀਂ ਲਿਆਉਣ ਦੇਣਾ ਚਾਹੁੰਦੇ, ਜੋ ਸ਼ਾਇਦ ਇਸ ਫਿਲਮ ਕਰਕੇ ਬਾਹਰ ਆ ਸਕਦੀ ਆ। ਇਸੇ ਕਰਕੇ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਜਾ ਰਿਹਾ। ਪਰ ਹੁਣ ਕਿਉਂਕਿ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ, ਫਿਲਮ ਰਿਲੀਜ਼ ਤਾਂ ਹੋਵੇਗੀ, ਚਾਹੇ ਅੱਜ ਹੋ ਜੇ, ਕੱਲ੍ਹ ਹੋ ਜੇ ਜਾਂ ਅਗਲੇ ਸਾਲ ਹੋਵੇ। ਤੇ ਮੈਂ ਤੁਹਾਨੂੰ ਇੱਕ ਵਾਰ ਫਿਰ ਕਹਿ ਰਿਹਾ, ਜਦੋਂ ਫਿਲਮ ਰਿਲੀਜ਼ ਹੋਵੇਗੀ ਬਹੁਤ ਕੁਝ ਹੋਵੇਗਾ, ਨਾ ਸਿਰਫ ਪਰਤਾਂ ਖੁੱਲਣਗੀਆਂ ਬਲਕਿ ਦਿਲਜੀਤ ਦਾ ਜੋ ਗ੍ਰਾਫ ਹੈ ਨਾ ਉਹ ਨੈਕਸਟ ਲੈਵਲ ਤੇ ਚਲਾ ਜਾਏਗਾ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਤੁਸੀਂ ਕੀ ਸਮਝਦੇ ਹੋ ਕਿ ਫਿਲਮ ਨੂੰ ਕਿਉਂ ਨਹੀਂ ਰਿਲੀਜ਼ ਹੋਣ ਦਿੱਤਾ ਜਾ ਰਿਹਾ? ਕਮੈਂਟ ਕਰਕੇ ਦੱਸੋ ਤੇ ਤੁਹਾਡੇ ਹਿਸਾਬ ਨਾਲ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ, ਇਹ ਵੀ ਦੱਸੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।